ਬਰਨਾਲਾ ਹਲਕੇ ਦੇ ਲੋਕਾਂ ਦਾ ਮੇਰੇ ਸਿਰ ਉਲਾਂਭਾ ਵੀ ਸੀਗਾ ਅਤੇ ਉਹ ਚਾਹੁੰਦੇ ਸੀ ਵੀ ਤੁਹਾਡੇ ਬਦੌਲਤ ਜਿਹੜੀ ਹੈਗੀ ਆ, ਤੁਹਾਡੇ ਤੁਹਾਡੇ ਜਾਣ ਕਰਕੇ ਜਿਹੜੀ ਇਹ ਸੀਟ ਆ ਅਸੀਂ ਇੱਥੋਂ ਹਾਰੇ ਹਾਂ, ਜਿਸ ਕਰਕੇ ਇੱਕ ਬਰਨਾਲਾ ਹਲਕਾ ਇੱਕ ਵੱਡੇ ਰੁਤਬੇ ਤੋਂ, ਇੱਕ ਵੱਡੀ ਪੋਸਟ ਤੋਂ ਵਾਂਝਾ ਰਹਿ ਗਿਆ। ਨੈਚੁਰਲੀ ਜਿਹੜੇ ਭਗਵੰਤ ਮਾਨ ਜੀ ਹੈ ਨਾ, ਜਦੋਂ ਜੋ ਗੱਲਾਂ ਸਟੇਜਾਂ ਤੋਂ ਕਰਦੇ ਆ, ਨੈਚੁਰਲੀ ਮੈਂ ਨੇੜੇ ਹੋ ਕੇ ਦੇਖਿਆ ਉਹ ਹੈ ਨਹੀਂ। ਮੈਂ ਸਮਝਦਾ ਵੀ ਉਹ ਕਿਸੇ ਚੰਗੇ ਬੰਦੇ ਨੂੰ ਬਰਦਾਸ਼ਤ ਨਹੀਂ ਕਰਦੇ। ਮੈਂ ਢਿੱਲੋਂ ਸਾਹਿਬ ਬਣੀਓ, ਆਪਣੇ ਬਣੀਓ, ਅਸੀਂ ਉਹਨਾਂ ਨੂੰ ਲੋਕਾਂ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਬੱਸ ਸਟੈਂਡ ਕਿਸੇ ਪਾਸੇ ਨਹੀਂ ਜਾਊਗਾ, ਬੱਸ ਸਟੈਂਡ ਇੱਥੇ ਰਹੂਗਾ। ਆਪਣੇ ਢਿੱਲੋਂ ਸਾਹਿਬ ਨੇ ਪਹਿਲਾਂ ਹੀ ਐਲਾਨ ਕੀਤਾ ਵੀ ਅਸੀਂ ਸੈਂਟਰਲ ਯੂਨੀਵਰਸਿਟੀ, ਕੋਈ ਚੰਗਾ ਕਾਲਜ ਇੱਥੇ ਐਜੂਕੇਸ਼ਨ ਦੇ ਅਤੇ ਜਿਹੜੇ ਹੈਗੇ ਆ ਸਿਹਤ ਸਹੂਲਤਾਂ ਦੇ ਅਤੇ ਹੋਰ ਕੋਈ ਚੰਗੀ ਇੰਡਸਟਰੀ ਲੈ ਕੇ ਆਵਾਂਗੇ।
The News Punjab ਵੱਲੋਂ ਸ਼ੁਰੂ ਕੀਤੇ ਪ੍ਰੋਗਰਾਮ ਰੂਬਰੂ ਤਹਿਤ ਅੱਜ ਸਾਡੀ ਟੀਮ ਲੋਕ ਸਭਾ ਹਲਕਾ ਸੰਗਰੂਰ ਦੇ ਸ਼ਹਿਰ ਬਰਨਾਲਾ ਪਹੁੰਚੀ। ਅੱਜ ਅਸੀਂ ਤੁਹਾਨੂੰ bus operator union Malwa zone ਦੇ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਨਾਲ ਰੂਬਰੂ ਕਰਵਾ ਰਹੇ ਹਾਂ। ਕਾਲਾ ਢਿੱਲੋਂ ਇੱਕ ਟਕਸਾਲੀ ਕਾਂਗਰਸੀ ਪਰਿਵਾਰ ਨਾਲ ਸੰਬੰਧ ਰੱਖਦੇ ਹਨ, ਜਿਨ੍ਹਾਂ ਵੱਲੋਂ ਕੁਝ ਦਿਨ ਪਹਿਲਾਂ ਮੁੜ ਕਾਂਗਰਸ ਵਿੱਚ ਘਰ ਵਾਪਸੀ ਕੀਤੀ ਗਈ।
ਬਰਨਾਲਾ ਸ਼ਹਿਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਚੱਲ ਪਈ ਕਾਂਗਰਸੀ ਵਰਕਰਾਂ ਦੇ ਵਿੱਚ, ਕਾਂਗਰਸੀ ਲੀਡਰਾਂ ਦੇ ਵਿੱਚ, ਜਦੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਕੰਪਨੀ ਦੇ ਮਾਲਕ, ਜਿਨ੍ਹਾਂ ਨੇ ਕਾਂਗਰਸ ਦੇ ਵਿੱਚ ਐਂਟਰੀ ਕੀਤੀ, ਉਦੋਂ ਕਾਂਗਰਸੀ ਵਰਕਰਾਂ ਦਾ ਕੋਈ ਟਿਕਾਣਾ ਨਾ ਰਿਹਾ। ਸਰਦਾਰ ਕੇਵਲ ਸਿੰਘ ਢਿੱਲੋਂ ਦੀ ਉਸ ਦਿਨ ਤੋਂ ਹੀ ਜਿੱਤ ਪੱਕੀ ਹੋ ਗਈ ਜਿਸ ਦਿਨ ਕੁਲਦੀਪ ਸਿੰਘ ਕਾਲਾ ਨੇ ਕਾਂਗਰਸੀ ਪਾਰਟੀ ਦੇ ਵਿੱਚ ਐਂਟਰੀ ਕੀਤੀ। ਅਸੀਂ ਅੱਜ ਕੁਲਦੀਪ ਸਿੰਘ ਕਾਲਾ ਦੇ ਦਫ਼ਤਰ ਆਫਿਸ ਦੇ ਵਿੱਚ ਵੀਰ ਜੀ ਕੋਲ ਆਏ ਹਾਂ। ਆਓ ਆਪਾਂ ਅੱਜ ਉਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਤੁਸੀਂ ਜਦੋਂ ਕਾਂਗਰਸ ਜੁਆਇਨ ਕੀਤੀ, ਤੁਸੀਂ ਕੀ ਮਕਸਦ ਨਾਲ ਕਾਂਗਰਸ ਜੁਆਇਨ ਕੀਤੀ ਸੀ?
ਕਾਂਗਰਸ ਦਾ ਇੱਕ ਤਾਂ ਇਹ ਸੀ ਵੀ ਜਿਹੜੀਆਂ ਹੈਗੀਆਂ, ਅਸੀਂ ਪਹਿਲਾਂ ਵੀ ਕਾਂਗਰਸ ਦੇ ਵਿੱਚੋਂ ਹੀ ਗਏ ਹਾਂ, ਜਿਹੜਾ ਦਿਲ ਹੈ ਉਹ ਕਿਤੇ ਨਾ ਕਿਤੇ ਕਾਂਗਰਸ ਨਾਲ ਜੁੜਿਆ ਹੋਇਆ ਸੀਗਾ। ਜਿੰਨੇ ਸਾਡੇ ਪੁਰਾਣੇ ਯਾਰ ਦੋਸਤ ਸੀ, ਜਿਹੜੇ ਮੇਰੇ ਭਰਾ ਦੇ ਨਾਲ ਜਿਹਨਾਂ ਨੇ ਕੰਮ ਕੀਤਾ, ਅਤੇ ਉਹ ਸਾਰੇ ਕਾਂਗਰਸ ਦੇ ਵਿੱਚ ਸੀਗੇ। ਅਤੇ ਇਹੀ ਇੱਕ ਮੇਨ ਕਾਰਨ ਆ ਵੀ ਉਹ ਇੱਕ ਤਰ੍ਹਾਂ ਦਾ ਮਹਿਸੂਸ ਹੁੰਦਾ ਵੀ ਜਿਵੇਂ ਆਪਣੇ ਪਰਿਵਾਰ ਦੇ ਵਿੱਚ ਅਸੀਂ ਵਾਪਸ ਆ ਗਏ ਹੁੰਦੇ ਹਾਂ।
ਤੁਸੀਂ ਇੱਕ ਆਮ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਹੋ ਤੇ ਤੁਹਾਨੂੰ ਆਮ ਪਾਰਟੀ ਦੀ ਵਰਕਿੰਗ ਕਿਹੋ ਜਿਹੀ ਲੱਗੀ ਸੀ?
ਉਹਨਾਂ ਨਾਲ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕੁਛ ਤਾਂ ਉਹਨਾਂ ਦੀਆਂ ਮੈਨੂੰ ਗੱਲਾਂ ਲੱਗੀਆਂ ਵੀ ਜਿਸ ਤਰ੍ਹਾਂ ਦਾ ਮੈਂ ਉਹਨਾਂ ਨੂੰ ਸੋਸ਼ਲ ਮੀਡੀਆ 'ਤੇ ਵੇਖ ਰਿਹਾ ਸੀ ਜਾਂ ਉਹਨਾਂ ਦੀਆਂ ਲੀਡਰਾਂ ਦੀਆਂ ਸਪੀਚ ਸੁਣ ਰਿਹਾ ਸੀ, ਵੀ ਜਿਵੇਂ ਕਿਸੇ ਵਿੱਚੋਂ ਭਗਤ ਸਿੰਘ ਦਿਖ ਰਿਹਾ ਸੀ, ਕਿਸੇ ਚੋਂ ਕਰਤਾਰ ਸਿੰਘ ਸਰਾਭਾ ਦਿਖ ਰਿਹਾ ਸੀ। ਕੁਛ ਥੋੜ੍ਹੇ ਮੋਟੇ ਗਿਲੇ ਸ਼ਿਕਵੇ ਹੋ ਗਏ ਇੱਧਰ ਕਾਂਗਰਸ ਪਰਿਵਾਰ ਦੇ ਵਿੱਚ। ਜਦੋਂ ਤੁਹਾਡੇ ਪਰਿਵਾਰ ਦੇ ਵਿੱਚ ਥੋੜ੍ਹੇ ਬਹੁਤੇ ਗਿਲੇ ਸ਼ਿਕਵੇ ਹੁੰਦੇ ਤਾਂ ਬਾਹਰਲੇ ਬੰਦੇ ਦੀਆਂ ਗੱਲਾਂ ਕੁਝ ਜ਼ਿਆਦਾ ਚੰਗੀਆਂ ਲੱਗਣ ਲੱਗ ਜਾਂਦੀਆਂ ਨੇ। ਉਹਨਾਂ ਗੱਲਾਂ ਦੇ ਵਿੱਚ ਆ ਕੇ ਜਾਂ ਉਹਨਾਂ ਨੂੰ ਦੇਖ ਕੇ ਵੀ ਕੁਛ ਬਦਲਾਅ ਲੈ ਕੇ ਆਉਣਗੇ, ਤਾਂ ਮੈਂ ਉਹ ਪਾਰਟੀ ਜੁਆਇਨ ਕਰ ਲਈ।
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਉਹਨਾਂ ਦੀ ਗਤੀਵਿਧੀਆਂ ਸੀਗੀਆਂ, ਤੁਸੀਂ ਉਹਨਾਂ ਤੋਂ ਸੰਤੁਸ਼ਟ ਨਹੀਂ ਸੀਗੇ ਜੀ?
ਵਿੱਚ ਵੜ ਕੇ ਪਤਾ ਲੱਗਦਾ, ਜਦੋਂ ਬਾਹਰੋਂ ਆਪਾਂ ਦੇਖਦੇ ਹਾਂ, ਤੁਹਾਨੂੰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਵੀ ਜੋ ਥੋੜ੍ਹਾ ਬਹੁਤਾ ਪਰਿਵਾਰ ਦੇ ਵਿੱਚ ਗਿਲਾ ਸ਼ਿਕਵਾ ਹੁੰਦਾ ਅਤੇ ਉਦੋਂ ਬਾਹਰਲੇ ਬੰਦੇ ਦੀਆਂ ਗੱਲਾਂ ਜ਼ਿਆਦਾ ਚੰਗੀਆਂ ਲੱਗਣ ਲੱਗਣ ਲੱਗ ਜਾਂਦੀਆਂ ਨੇ। ਅਤੇ ਪਰ ਜਦੋਂ ਵਿੱਚ ਵੜ ਕੇ ਵੇਖਿਆ ਵੀ ਜਿਹੜੀ ਉਹ ਕ੍ਰਾਂਤੀ ਦੀ ਗੱਲ ਕਰਦੇ ਸੀ ਜਾਂ ਜਿਸ ਤਰ੍ਹਾਂ ਦੀਆਂ ਉਹ ਉਹਨਾਂ ਨੇ ਲੋਕਾਂ ਨੂੰ, ਆਮ ਨੌਜਵਾਨ ਨੂੰ ਸਵਾਲ ਜਵਾਬ ਦਿਖਾਏ, ਵੀ ਉਹ ਇਹੋ ਜਿਹਾ ਕੁਛ ਨਹੀਂ ਸੀ, ਵੈਸੇ ਉੱਥੇ ਸਾਜ਼ਿਸ਼ੀ ਲੋਕਾਂ ਦਾ ਟੋਲਾ ਇਕੱਠਾ ਹੋਇਆ।
ਤੁਸੀਂ ਪੀਟੀਆਈ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਹੇ ਹੋ, ਉਹ ਪਾਰਟੀ ਬਾਰੇ ਕੀ ਕਹਿਣਾ ਚਾਹੁੰਦੇ ਸੀਗੇ?
ਉਹ ਵੀ ਇੱਕ ਇਹੀ ਸੀ ਵੀ ਜਿਹੜੇ ਕੁਛ ਮੈਂ ਆਪਣਾ ਕਿਸੇ ਨੂੰ ਬਰਦਾਸ਼ਤ ਤਾਂ ਕਰਦੇ ਨਹੀਂ ਸੀ, ਨਾ ਉਹਨਾਂ ਨੇ ਕੋਈ ਚੰਗਾ ਬੰਦਾ ਪਾਰਟੀ 'ਚ ਐਂਟਰ ਕਰਨ ਦਿੱਤਾ, ਨਾ ਚੰਗਾ ਬੰਦਾ ਕੋਈ ਰਹਿਣ ਦਿੱਤਾ। ਮੈਂ ਖਹਿਰਾ ਸਾਹਿਬ ਨਾਲ ਕੰਮ ਕੀਤਾ, ਮੈਂ ਖਹਿਰਾ ਸਾਹਿਬ ਦਾ ਅੱਜ ਵੀ ਬਹੁਤ ਸਤਿਕਾਰ ਕਰਦਾ ਅਤੇ ਉਹਨਾਂ ਨੇ ਵਧੀਆ ਉਹ ਆਵਾਜ਼ ਉਠਾਉਂਦੇ ਆ ਪੰਜਾਬ ਦੀ। ਪਰ ਜਿਹੜੀ ਇੱਥੋਂ ਦਾ ਸੀਗਾ ਵੀ ਜਿਹੜੇ ਜੇ ਖਹਿਰਾ ਸਾਹਿਬ ਇੱਥੋਂ ਚੋਣ ਲੜਦੇ, ਹੋ ਸਕਦਾ ਮੈਂ ਉਹਨਾਂ ਡਟ ਕੇ ਸਾਥ ਦਿੰਦਾ। ਬਾਕੀ ਜਿਹੜੇ ਮੇਰੇ ਕਾਂਗਰਸ ਆਉਣ ਦਾ ਕਾਰਨ ਆ ਵੀ ਇੱਥੇ ਜਿਹੜਾ ਝੂਠੇ ਇਨਕਲਾਬੀ ਲੋਕ ਜੋ ਲੋਕਾਂ ਨੂੰ ਝੂਠ ਬੋਲ ਬੋਲ ਕੇ ਗੁੰਮਰਾਹ ਕਰ ਰਹੇ ਆ, ਵੀ ਉਹਨਾਂ ਨੂੰ ਮਾਤ ਦੇਣ ਲਈ ਮੈਂ ਵੀ ਇੱਕ ਕਾਰਨ ਆ ਮੇਰਾ ਇੱਧਰ ਆਉਣ ਦਾ। ਬਾਕੀ ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਮੈਨੂੰ ਜਿਹੜੇ ਜਿੰਨੇ ਸਾਡੇ ਮਿਲਣ ਵਾਲੇ, ਜਿਨ੍ਹਾਂ ਨਾਲ ਤੁਸੀਂ ਸ਼ੁਰੂ ਤੋਂ ਲੈ ਕੇ ਪਾਰਟੀ ਵਿੱਚ ਕੰਮ ਕੀਤਾ ਵੀ ਜਿਹੜਾ ਉਹਨਾਂ ਦਾ ਜ਼ਿਆਦਾ ਸਾਡੇ ਜਿਹੜੇ ਸੀਗੇ ਮਿਲਣ ਵਾਲੇ ਦੋਸਤ ਮਿੱਤਰ, ਉਹ ਕਾਂਗਰਸ ਦੇ ਵਿੱਚ ਹੀ ਸੀ। ਉਹਨਾਂ ਨਾਲ ਸਾਡਾ ਦਿਲ ਜੁੜਿਆ ਹੋਇਆ ਸੀਗਾ ਅਤੇ ਉਹਨਾਂ ਦੀ ਵੀ ਇਹੀ ਮੰਗ ਸੀ ਵੀ ਤੁਸੀਂ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਅਤੇ ਜਿਸ ਤਰ੍ਹਾਂ ਵੀ ਆਪਾਂ ਇਲਾਕੇ ਦਾ ਕੋਈ ਵਿਕਾਸ ਕਰੀਏ। ਕੁਛ ਇੱਥੋਂ ਦੇ ਜਦੋਂ ਵਿਧਾਨ ਸਭਾ ਪਿਛਲੀ ਇਲੈਕਸ਼ਨ ਹੋਈ, ਬਰਨਾਲਾ ਹਲਕੇ ਦੇ ਲੋਕਾਂ ਦਾ ਮੇਰੇ ਸਿਰ ਲਾਂਭਾ ਵੀ ਸੀਗਾ ਅਤੇ ਉਹ ਚਾਹੁੰਦੇ ਸੀ ਵੀ ਤੁਹਾਡੇ ਬਦੌਲਤ ਜਿਹੜੀ ਹੈਗੀ ਆ, ਤੁਹਾਡੇ ਤੁਹਾਡੇ ਜਾਣ ਕਰਕੇ ਜਿਹੜੀ ਇਹ ਸੀਟ ਆ ਅਸੀਂ ਇੱਥੋਂ ਹਾਰੇ ਹਾਂ, ਜਿਸ ਕਰਕੇ ਇੱਕ ਬਰਨਾਲਾ ਹਲਕਾ ਇੱਕ ਵੱਡੇ ਰੁਤਬੇ ਤੋਂ, ਇੱਕ ਵੱਡੀ ਪੋਸਟ ਤੋਂ ਵਾਂਝਾ ਰਹਿ ਗਿਆ। ਜੇਕਰ ਸਰਦਾਰ ਕੇਵਲ ਸਿੰਘ ਢਿੱਲੋਂ ਜਿੱਤੇ ਹੁੰਦੇ ਤਾਂ ਇੱਕ ਬਹੁਤ ਵਧੀਆ ਪੋਸਟ 'ਤੇ ਉਹਨਾਂ ਨੇ ਚੰਗਾ ਸੀ, ਮਤਲਬ second to C M C ਵਜ਼ੀਰ ਬਣਨਾ ਸੀਗਾ, ਜਿਸ ਨਾਲ ਬਰਨਾਲਾ ਜ਼ਿਲ੍ਹੇ ਦਾ ਪੂਰਾ ਵਿਕਾਸ ਹੋਣਾ ਸੀਗਾ। ਅਤੇ ਮੈਂ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਉਹ ਤੋਂ ਬਾਅਦ ਵੀ ਹਾਂ ਵੀ ਇਹ ਇੱਕ ਵਿਕਾਸ ਦੇ ਵਿੱਚ ਇੱਕ ਰੁਕਾਵਟ ਆ ਗਈ ਹੈ। ਹੁਣ ਕਾਂਗਰਸ ਪਾਰਟੀ ਨੇ ਇੱਕ ਦੁਬਾਰਾ ਮੌਕਾ ਦਿੱਤਾ ਉਹਨਾਂ ਨੂੰ ਅਤੇ ਅਸੀਂ ਮੈਂ ਆਪਣੇ ਇੱਥੋਂ ਦੇ ਇਲਾਕੇ ਦੇ ਲੋਕਾਂ ਦਾ ਵੀ ਉਲਾਂਭਾ ਵੀ ਲਾਉਣਾ ਚਾਹੁੰਦਾ।
ਕੇਵਲ ਸਿੰਘ ਢਿੱਲੋਂ ਦਾ ਕਹਿਣਾ ਜੀ, ਸਾਨੂੰ ਬਹੁਤ ਹੀ ਕਮੀ ਮਹਿਸੂਸ ਹੋਈ ਕਾਲਾ ਢਿੱਲੋਂ ਦੀ। ਜੇ ਵਿਧਾਨ ਸਭਾ ਦੇ ਵਿੱਚ ਕਾਲਾ ਢਿੱਲੋਂ ਸਾਡੇ ਨਾਲ ਹੁੰਦਾ ਤਾਂ ਅੱਜ ਮੈਂ ਐਮ ਐਲ ਏ ਹੁੰਦਾ ਜੀ।
ਹਾਂ, ਮੈਂ ਉਹਨਾਂ ਨੂੰ ਜੋ ਉਹਨਾਂ ਨੇ ਮੇਰੇ ਲਈ ਇੰਨਾ ਮਾਣ ਵਾਲੀ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਧੰਨਵਾਦ ਕਰਨਾ ਸਰ ਢਿੱਲੋਂ ਸਾਹਿਬ ਦਾ। ਇਹ ਤਾਂ ਹੁੰਦਾ ਹੀ ਹੈ, ਜਦੋਂ ਕੋਈ ਪਰਿਵਾਰ ਦੇ ਵਿੱਚੋਂ ਪਰਿਵਾਰ ਦਾ ਮੈਂਬਰ ਪਰਿਵਾਰ ਤੋਂ ਦੂਰ ਜਾਂਦਾ ਹੈ ਤਾਂ ਉਹਦੀ ਕਮੀ ਤਾਂ ਮਹਿਸੂਸ ਹੁੰਦੀ ਹੈ, ਜਾਣ ਵਾਲੇ ਨੂੰ ਵੀ ਹੁੰਦੀ ਹੈ ਅਤੇ ਜਿੱਥੋਂ ਜਾਂਦਾ ਉਹਨਾਂ ਨੂੰ ਵੀ ਹੁੰਦੀ, ਦੋਨਾਂ ਲਈ। ਮੈਨੂੰ ਵੀ ਪਰਿਵਾਰ ਛੱਡ ਕੇ ਮਤਲਬ ਉਹਨਾਂ ਦੀ ਕਮੀ ਮਹਿਸੂਸ ਹੋਈ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੀ ਤੁਹਾਡੇ ਧੜਕਣ, ਦਿਲ ਦੀ ਧੜਕਣਾਂ ਸੀਗੀਆਂ, ਉਹ ਕਾਂਗਰਸ ਪਾਰਟੀ ਦੇ ਵਿੱਚ ਹੀ ਸੀਗੀਆਂ?
ਹਾਂ, ਕਿਉਂਕਿ ਮੇਰੇ ਭਰਾ ਸਰਬ ਸਵਰਗੀ ਹਰਿੰਦਰ ਸਿੰਘ ਸੀਰਾ ਨੇ ਇੱਥੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ, ਉਦੋਂ ਇੱਥੇ ਜ਼ਿਆਦਾ ਤੁਹਾਨੂੰ ਪਤਾ ਵੀ ਅਕਾਲੀ ਦਲ ਦਾ ਜ਼ਿਆਦਾ ਗੜ੍ਹ ਮੰਨਿਆ ਜਾਂਦਾ ਸੀ ਇਹਨੂੰ, ਉਹਨੇ ਪਿੰਡ ਪਿੰਡ ਜਾ ਕੇ, ਗਲੀ ਗਲੀ ਮੁਹੱਲੇ ਜਾ ਕੇ ਪਾਰਟੀ ਨੂੰ ਉੱਥੇ ਖੜ੍ਹਾ ਕੀਤਾ ਸੀਗਾ। ਕਿਤੇ ਨਾ ਕਿਤੇ ਉਹ ਸਾਰੇ ਜਿਹੜੇ ਮੈਨੂੰ ਜਿਹੜਾ ਸੀਗਾ ਮੇਲ ਮਿਲਾਪ ਵਾਲੇ ਲੋਕ, ਉਹ ਉਸ ਤਰ੍ਹਾਂ ਕਾਂਗਰਸ ਦੇ ਵਿੱਚ ਕੰਮ ਕਰਦੇ ਸੀਗੇ। ਉਹਨਾਂ ਨਾਲ ਜਿਨ੍ਹਾਂ ਨਾਲ ਤੁਸੀਂ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਇਕੱਠੇ ਰਹਿ ਕੇ ਕੰਮ ਕੀਤਾ ਹੋਵੇ, ਇੱਕ ਪਲੇਟਫਾਰਮ 'ਤੇ ਸੰਘਰਸ਼ ਕੀਤਾ ਹੋਵੇ, ਅਤੇ ਉਹਨਾਂ ਨਾਲ ਤੁਹਾਡਾ ਜਿਹੜਾ ਅਟੈਚਮੈਂਟ ਤਾਂ ਨੈਚੁਰਲੀ ਹੋਈ ਜਾਂਦੀ ਹੈ।
ਬਰਨਾਲੇ ਦੇ ਲੋਕਾਂ ਦਾ ਕਹਿਣਾ ਕਿ ਜੋ ਸ਼ੀਰਾ ਬਾਈ ਸਵਰਗਵਾਸੀ ਆਪਣੇ ਸ਼ੀਰਾ ਬਾਈ ਜੀ ਸੀਗੇ, ਕਹਿੰਦੇ ਕੈਪਟਨ ਸਾਹਿਬ ਦੇ ਨਾਲ ਉਹਨਾਂ ਦੀਆਂ ਇੱਕ ਦਿਲ ਦੀਆਂ ਨਜ਼ਦੀਕੀਆਂ ਇੰਨੀਆਂ ਸੀ, ਜਦੋਂ ਕੈਪਟਨ ਸਾਹਿਬ ਬਰਨਾਲੇ ਆਉਂਦੇ ਤਾਂ ਬਾਈ ਜੀ ਨੂੰ ਜ਼ਰੂਰ ਮਿਲ ਕੇ ਜਾਂਦੇ। ਇਹ ਗੱਲ ਸੱਚ ਹੈ ਜੀ?
ਹਾਂਜੀ, ਉਹਨਾਂ ਦੇ ਪਰਿਵਾਰ ਨੇ, ਮਹਾਰਾਜ ਸਾਹਿਬ ਦੇ ਪਰਿਵਾਰ ਨੇ ਉਹਨਾਂ ਨੂੰ ਬਹੁਤ ਸਤਿਕਾਰ ਦਿੱਤਾ, ਬਹੁਤ ਪਿਆਰ ਦਿੱਤਾ। ਉਹ ਆਪਣਾ ਮਤਲਬ ਬੱਚਿਆਂ ਵਾਂਗੂ ਉਹਨਾਂ ਨੂੰ ਮਤਲਬ ਟਰੀਟ ਕਰਦੇ ਸੀਗੇ।
ਭਗਵੰਤ ਮਾਨ ਦੀਆਂ ਆਪ ਦੀਆਂ ਨੀਤੀਆਂ ਕਰਕੇ ਆਮ ਪਾਰਟੀ ਖੇਰੋ ਖੇਰੂ ਹੋ ਗਈ। ਜਿਵੇਂ ਪਟਿਆਲੇ ਤੋਂ ਗਾਂਧੀ ਜੀ, ਛੋਟੇਪੁਰ ਇੱਕ ਆਮ ਪਾਰਟੀ ਦੀ ਬਹੁਤ ਮਜ਼ਬੂਤੀ ਸੀ, ਭਗਵੰਤ ਮਾਨ ਦੀ ਆਪ ਦੀ ਨੀਤੀ ਕਰਕੇ ਪਾਰਟੀ ਖੇਰੂ ਖੇਰੂ ਹੋ ਗਈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨੈਚੁਰਲੀ ਜਿਹੜੇ ਭਗਵੰਤ ਮਾਨ ਜੀ ਹੈ ਨਾ, ਜਦੋਂ ਜੋ ਗੱਲਾਂ ਸਟੇਜਾਂ ਤੋਂ ਕਰਦੇ ਆ, ਨੈਚੁਰਲੀ ਮੈਂ ਨੇੜੇ ਹੋ ਕੇ ਦੇਖਿਆ ਉਹ ਹੈ ਨਹੀਂ। ਮੈਂ ਸਮਝਦਾ ਵੀ ਉਹ ਕਿਸੇ ਚੰਗੇ ਬੰਦੇ ਨੂੰ ਬਰਦਾਸ਼ਤ ਨਹੀਂ ਕਰਦੇ ਇਸ ਵਿੱਚ।
ਇਹਦਾ ਕੀ ਕਾਰਨ ਸੀਗਾ ਜੀ?
ਉਹ ਕਾਰਨ ਉਹਨਾਂ ਦੀ ਕੁਰਸੀ, ਮੁੱਖ ਮੰਤਰੀ ਕੁਰਸੀ ਭਾਲਦੇ, ਉਹਨਾਂ ਨੂੰ ਐਂ ਹੁੰਦਾ ਵੀ ਕੋਈ ਕੋਈ ਮਨਪ੍ਰੀਤ ਬਾਦਲ ਇੱਧਰ ਆ ਗਿਆ, ਕੋਈ ਗਾਂਧੀ ਅੱਗੇ ਥੋੜ੍ਹਾ ਜਿਹਾ ਨਿਕਲ ਗਿਆ ਮੇਰੇ ਨਾਲ, ਕੋਈ ਸੁਖਪਾਲ ਸਿੰਘ ਖਹਿਰਾ ਅੱਗੇ ਨਿਕਲ ਗਿਆ, ਕੋਈ ਸੁੱਚਾ ਸਿੰਘ ਛੋਟੇਪੁਰ ਅੱਗੇ ਨਿਕਲ ਗਿਆ, ਤਾਂ ਮੈਂ ਕਿਤੇ ਕਿਸੇ ਗੱਲ ਦੇ ਵਿੱਚ ਪਿੱਛੇ ਨਾ ਰਹਿ ਜਾਵਾਂ ਜਾਂ ਵੀ ਮੈਂ ਇਕੱਲਾ ਹੀ ਹੋਵਾਂ। ਵੀ ਲੋਕਾਂ ਦੇ ਵਿੱਚ ਇੱਕ ਉਹਨਾਂ ਦੇ ਮਨ ਦਾ ਭੁਲੇਖਾ ਸੀ ਵੀ ਜਿਹੜੀ ਇੱਥੇ ਵੀ ਝਾੜੂ ਨੂੰ ਵੋਟ ਪੈਣੀ ਹੈ, ਬੰਦਿਆਂ ਦੀ ਕੋਈ ਗੱਲ ਨਹੀਂ ਹੈਗੀ।
ਤੁਹਾਡਾ ਮਤਲਬ ਕਹਿਣ ਦਾ ਕਿ ਜਿਹੜਾ ਆਮ ਪਾਰਟੀ ਦਾ ਝਾੜੂ ਜਿਹੜਾ ਤੀਲਾ ਤੀਲਾ ਹੋਇਆ ਭਗਵੰਤ ਮਾਨ ਕਰਕੇ ਹੋਇਆ, ਉਹ ਇਸ ਲਈ ਹੋਇਆ ਕਿ ਭਗਵੰਤ ਮਾਨ ਆਪਣੇ ਆਪ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦਾ ਸੀਗਾ ਜੀ?
ਹਾਂ, ਦੋਨਾਂ ਦੀ ਜਿਹੜੀ ਗੱਠ ਜੋੜ ਆ ਭਗਵੰਤ ਮਾਨ ਅਤੇ ਦਿੱਲੀ ਟੀਮ ਦਾ, ਉਹਦੇ ਕਰਕੇ ਹੋਇਆ। ਦੋ ਦਿੱਲੀ ਟੀਮ ਆ ਜਿਹੜੀ, ਉਹ ਮੈਨੂੰ ਲੱਗਦਾ ਇੱਥੇ ਕਿਸੇ ਲੀਡਰ ਨੂੰ ਉੱਭਰਨ ਨਹੀਂ ਦੇਣਾ ਚਾਹੁੰਦੀ। ਉਹ ਆਪਣੇ ਇਸ਼ਾਰਿਆਂ 'ਤੇ, ਜਿਸ ਤਰ੍ਹਾਂ ਦੀ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਹਰਾ ਇੱਥੇ ਵੀ ਖੁਦ ਮੁਖਤਿਆਰੀ ਜਾਂ ਜਿਸ ਤਰ੍ਹਾਂ ਵੀ ਜਿਹੜੇ ਹੈਗੇ ਆਮ ਲੋਕਾਂ ਨੂੰ ਅੱਗੇ ਲਿਆਂਦਾ ਜਾਊਗਾ, ਪਰ ਮੈਂ ਤਾਂ ਸਮਝਦਾ ਵੀ ਉਹਨਾਂ ਨੇ ਪਾਰਟੀ ਨੂੰ ਸਟੈਬਲਿਸ਼ ਕਰਨ ਵੇਲੇ ਵੀ ਆਮ ਬੰਦੇ ਨੂੰ ਅੱਗੇ ਨਹੀਂ ਆਉਣ ਦਿੱਤਾ, ਉਹਦੇ 'ਤੇ ਵੀ ਦਿੱਲੀ ਵਾਲੇ ਬੰਦੇ ਇਸ ਤਰ੍ਹਾਂ ਥੋਪਦੇ ਸੀਗੇ। ਜਿਹੜੇ ਲੋਕ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਉਹਨੂੰ ਲੋਕ ਮਹਿਸੂਸ ਕਰਦੇ ਨੇ ਜੀ।
ਕੇਵਲ ਸਿੰਘ ਢਿੱਲੋਂ ਦੇ ਵਿੱਚ ਮੈਂ ਸਮਝਦਾ ਵੀ ਉਹ ਇੱਕ ਵਧੀਆ ਪੜ੍ਹੇ ਲਿਖੇ ਨੇ ਅਤੇ ਉਹਨਾਂ 'ਚ ਇੱਕ ਬਰਨਾਲੇ ਦਾ ਵਿਕਾਸ ਕਰਾਉਣ ਦੀ ਜਾਂ ਇਲਾਕੇ ਦਾ ਵਿਕਾਸ ਕਰਾਉਣ ਦੀ ਤਾਕਤ ਵੀ ਹੈ ਅਤੇ ਉਹਨਾਂ ਦੇ ਵਿੱਚ ਜਜ਼ਬਾ ਵੀ ਹੈ, ਜੋ ਲੋਕ ਜਾਣਦੇ ਨੇ, ਜਿਨ੍ਹਾਂ ਨੇ ਪੋਲਿਟਿ ਪੋਲੀਟਿਕਸ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪੋਲੀਟਿਕਸ ਆਪਣੀ ਕੁਛ ਕਰਕੇ ਸ਼ੁਰੂ ਕੀਤੀ ਸੀ। ਬਰਨਾਲੇ ਨੂੰ ਜ਼ਿਲ੍ਹਾ ਬਣਾਇਆ, ਜ਼ਿਲ੍ਹਾ ਬਣਾਉਣ ਤੋਂ ਬਾਅਦ ਉਹਨਾਂ ਨੇ ਇੱਥੋਂ ਚੋਣ ਲੜੀ ਸੀ।
ਪਿੰਡਾਂ ਦੇ ਲੋਕਾਂ ਦਾ ਕਹਿਣਾ ਕਿ ਦਸ ਸਾਲ ਦੇ ਅਕਾਲੀ ਦੇ ਰਾਜ ਦੇ ਵਿੱਚ ਸਾਨੂੰ ਪੰਜਾਹ ਹਜ਼ਾਰ ਜਾਂ ਲੱਖ ਦੋ ਲੱਖ ਤੋਂ ਵੱਧ ਗ੍ਰਾਂਟ ਨਹੀਂ ਮਿਲੀ। ਕੇਵਲ ਸਿੰਘ ਢਿੱਲੋਂ ਨੇ ਗ੍ਰਾਂਟਾਂ ਦੀ ਝੜੀ ਲਾਤੀ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਉਹਨਾਂ ਦੀ ਪਹੁੰਚ ਹੈ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਉਹਨਾਂ 'ਚ ਜਜ਼ਬਾ ਹੈ। ਜੋ ਬੰਦਾ ਇਲਾਕੇ ਦੇ ਕੰਮ ਨੂੰ, ਉਹਦੇ ਵਿਕਾਸ ਨੂੰ ਆਪਣਾ ਨਿੱਜੀ ਕੰਮ ਸਮਝ ਕੇ ਵੀ ਮੈਂ ਹਾਂ, ਉਹਦੇ 'ਚ ਜਜ਼ਬਾ ਹੋਵੇ ਮੈਂ ਆਹ ਕੰਮ ਕਰਨਾ, ਉਹਦਾ ਸ਼ੌਂਕ ਹੋਵੇ ਮੈਂ ਆਹ ਕੰਮ ਕਰਨਾ, ਤਾਂ ਸਰਕਾਰਾਂ ਤੱਕ ਪਹੁੰਚ ਕਰਕੇ ਉਹ ਸਭ ਕੁਛ ਲੈ ਸਕਦਾ ਹੈ। ਜਦੋਂ ਅਸੀਂ ਆਪਣੇ ਕੰਮਾਂ ਤੱਕ ਹੀ ਮਸਰੂਫ ਹੋ ਜਾਂਦੇ ਹਾਂ ਵੀ ਅਸੀਂ ਆਪਣਾ ਆਪਣੇ ਨਿੱਜੀ ਕੰਮ ਫਾਇਦਿਆਂ ਲਈ ਹੋ ਜਾਂਦੇ ਹਾਂ, ਉਦੋਂ ਫਿਰ ਇੱਕ ਕੰਮ ਹੀ ਹੁੰਦਾ, ਜਾਂ ਆਪਦੇ ਨਿੱਜੀ ਮਫਾਦ ਪੂਰੇ ਹੁੰਦੇ ਜਾਂ ਹਲਕੇ ਦਾ ਵਿਕਾਸ ਹੁੰਦਾ।
ਤੁਸੀਂ ਇੱਕ ਬੱਸ ਸਟੈਂਡ ਸ਼ਹਿਰ 'ਤੇ ਬਰਨਾਲਾ ਸ਼ਹਿਰ ਦੇ ਢਿੱਲੋਂ ਬੱਸਾਂ ਦੇ ਟਰਾਂਸਪੋਰਟ ਦੇ ਵੀ ਤੁਸੀਂ ਐਮ ਡੀ ਦੇ ਮਾਲਕ ਰਹਿ ਚੁੱਕੇ ਹੋ, ਮਾਲਕ ਹੈਗੇ ਵੀ ਹੋ ਤੁਸੀਂ। ਇੱਕ ਬੱਸ ਸਟੈਂਡ ਦੇ ਜਿਹੜੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੜਕਾਂ ਦਾ ਜਿਹੜਾ ਮੇਨ ਤਾਂ ਵੀ ਸੀਵਰੇਜ ਪੱਟ ਦੇ ਕਾਰਨ ਹੈਗਾ ਵੀ ਸੀਵਰੇਜ ਪਿਆ, ਜਦੋਂ ਨੈਚੁਰਲੀ ਹੈ, ਜੇ ਸੀਵਰੇਜ ਪਊਗਾ ਸੜਕ ਤਾਂ ਪੱਟੀ ਜਾਣੀ ਹੈ। ਆ ਵੀ ਸੀਵਰੇਜ ਦਾ ਕੰਮ ਮੁਕੰਮਲ ਹੋ ਗਿਆ, ਉਹ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਜਲਦੀ ਜਿਹੜੀ ਸੜਕ ਹੈ ਉਹ ਮਤਲਬ ਢਿੱਲੋਂ ਸਾਹਿਬ ਨਾਲ ਮੇਰੀ ਵੀ ਇਸ ਗੱਲ 'ਤੇ ਗੱਲ ਹੋਈ ਹੈ, ਜਿੱਥੇ ਸੜਕ ਦੀ ਆਮ ਲੋਕਾਂ ਨੂੰ ਤਕਲੀਫ ਆ, ਇਹਦੀ ਇਹਦੀ ਤਕਲੀਫ ਮੈਨੂੰ ਖੁਦ ਨੂੰ ਵੀ ਆ, ਮੇਰੇ ਮੇਰੇ ਜਿਹੜੀਆਂ ਟਰਾਂ ਸਾਡੀਆਂ ਸਾਰੇ ਟਰਾਂਸਪੋਰਟਾਂ ਦੀ ਤਕਲੀਫ ਹੈ, ਬੱਸਾਂ ਕਿੰਨ ਇੱਥੋਂ ਲੰਘਦੀਆਂ ਨੇ, ਸਮੱਸਿਆ ਮੇਰੇ ਲਈ ਉਦੋਂ ਉਹਨਾਂ ਤੋਂ ਵੱਡੀ ਹੈ ਇਹ। ਜੇ ਕੋਈ ਇੱਕ ਵਾਰੀ ਲੰਘਦਾ ਸੀ, ਸੌ ਵਾਰ ਲੰਘਦੇ ਉੱਥੋਂ ਦੀ। ਅਤੇ ਇਲੈਕਸ਼ਨ ਤੋਂ ਬਾਅਦ ਇਹਨੂੰ ਜਲਦੀ ਅਸੀਂ ਇਹਦਾ ਟੈਂਡਰ ਲਾ ਕੇ ਇਹ ਸੜਕ ਜਲਦੀ ਬਣਵਾ ਦੇਵਾਂਗੇ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਹਿਬਲ ਕੋਲੀ ਕਾਂਡ ਹੋਇਆ, ਅਕਾਲੀਆਂ ਦੀ ਸਰਕਾਰ ਦੀ ਮੌਜੂਦਾ ਸਰਕਾਰ ਦੇ ਵਿੱਚ ਹੋਇਆ, ਅਤੇ ਅਕਾਲੀ ਸਰਕਾਰ ਦੀ ਚੋਣਾਂ ਦੇ ਵਿੱਚ ਕਿੰਨਾ ਕੁ ਇਫੈਕਟ ਪਊ ਜੀ?
ਲੋਕਾਂ ਦੇ ਵਿੱਚ ਮੈਂ ਸਮਝਦਾ ਰੋਸ ਹੈ ਇਸ ਗੱਲ ਲਈ, ਅਕਾਲੀਆਂ ਪ੍ਰਤੀ ਇੱਕ ਉਲਾਂਭਾ ਵੀ ਉਹਨਾਂ ਨੇ ਉਹਨੂੰ ਮਤਲਬ ਪ੍ਰੋਪਰ ਤਰੀਕੇ ਨਾਲ ਉਹ ਗੱਲ ਨੂੰ ਹੈਂਡਲ ਨਹੀਂ ਕੀਤਾ। ਜੇ ਸਰਕਾਰਾਂ ਕੀ ਨਹੀਂ ਕਰ ਸਕਦੀਆਂ, ਸਰਕਾਰਾਂ ਅੱਤਵਾਦ ਵੀ ਖਤਮ ਕਰਤਾ ਉਹਨੇ। ਅੱਤ ਜਦੋਂ ਜਿਹੜੇ ਲੋਕ ਸਰੇਆਮ ਏ ਕੇ ਸੰਤਾਲੀ ਰਾਈਫਲਾਂ ਚੱਕੀ ਫਿਰਦੇ ਸੀ, ਜੋ ਸਰਕਾਰ ਉਹਨੂੰ ਖਤਮ ਕਰਨ 'ਤੇ ਉਹਨਾਂ ਨੇ ਮੇਰੇ ਖਿਆਲ ਵਿਦਇਨ ਟੂ ਥ੍ਰੀ ਮੰਥ ਉਹ ਖਤਮ ਕਰਤਾ। ਜੇ ਇਹੋ ਜਿਹੇ ਬੰਦਿਆਂ ਨੂੰ, ਸ਼ਰਾਰਤੀ ਬੰਦਿਆਂ ਨੂੰ ਜਾਂ ਫੜਨ ਦਾ ਜਾਂ ਕੋਈ ਹੋਰ ਦਾ, ਉਹਨਾਂ ਨੂੰ ਮੈਂ ਸਮਝਦਾ ਵੀ ਥੋੜ੍ਹੀ ਕਿਤੇ ਨਾ ਕਿਤੇ ਮਤਲਬ ਅਣਗਹਿਲੀ ਹੋਈ ਆ ਉੱਥੇ ਸਰਕਾਰ ਦੇ ਵੱਲੋਂ।
ਤੁਸੀਂ ਮੰਨਦੇ ਹੋ ਕਿ ਅਕਾਲੀ ਸਰਕਾਰ ਨੇ ਵਾਕਈ ਜ਼ੁਲਮ ਕੀਤਾ ਜੀ?
ਜ਼ੁਲਮ ਅਸੀਂ ਜੇ ਜਿਹੜਾ ਕੁਛ ਹੋਇਆ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਤਾਂ ਵਧੀਕੀਆਂ ਹੋ ਸਕਦਾ ਵੀ ਉਹ ਕਈ ਵਾਰ ਨੀਚੇ ਲੈਵਲ 'ਤੇ ਹੀ ਹੁੰਦਾ ਹੈ ਨਾ, ਜਾਂ ਉੱਪਰੋਂ ਜਦੋਂ ਅਸੀਂ ਕਿਸੇ ਨੂੰ ਨਹੀਂ ਸੁਣਦੇ ਤਾਂ ਉਹ ਜ਼ੁਲਮ ਹੀ ਹੁੰਦਾ ਨਾ।
ਅਕਾਲੀਆਂ ਵਿੱਚ ਵੀ ਇੱਕ ਲਹਿਰ ਜਿਹੀ ਉੱਠੀ ਪਈ ਆ, ਕਹਿੰਦੇ ਵੀ ਜਦੋਂ ਸੁਖਦੇਵ ਸਿੰਘ ਢੀਂਡਸਾ ਹੀ ਨੇ ਆਪ ਚੋਣ ਮੈਦਾਨ ਦੇ ਵਿੱਚ ਆਏ, ਪਰਮਿੰਦਰ ਸਿੰਘ ਢੀਂਡਸਾ ਚੋਣ ਮੈਦਾਨ ਦੇ ਵਿੱਚ ਹੈ, ਕਿ ਇਹ ਆਪਦੀ ਪਰਿਵਾਰ ਦੀ ਸਹਿਮਤੀ ਤੋਂ ਬਗੈਰ ਹੀ ਚੋਣ ਮੈਦਾਨ ਦੇ ਵਿੱਚ ਆਏ ਹੋਏ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਉਹਨਾਂ ਦਾ ਪਾਰਟੀ ਦਾ ਅਤੇ ਆਪ ਦਾ ਨਿੱਜੀ ਪਰਿਵਾਰਕ ਮੈਟਰ ਹੈ ਜੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ।
ਸਰਦਾਰ ਕੇਵਲ ਸਿੰਘ ਢਿੱਲੋਂ ਜੇ ਐਮ ਪੀ ਬਣ ਜਾਂਦੇ ਨੇ, ਤੁਸੀਂ ਬਰਨਾਲੇ ਸ਼ਹਿਰ ਦੇ ਲਈ ਕੀ ਕੀ ਮੈਡੀਕਲ ਕਾਲਜ ਜਾਂ ਹਸਪੀਟਲ ਵੱਡਾ ਕੋਈ ਲੈ ਕੇ ਡਿਮਾਂਡ ਰੱਖੋਗੇ ਜੀ?
ਬਿਲਕੁਲ, ਉਹ ਆਪਣੇ ਢਿੱਲੋਂ ਸਾਹਿਬ ਨੇ ਪਹਿਲਾਂ ਹੀ ਐਲਾਨ ਕੀਤਾ ਵੀ ਅਸੀਂ ਸੈਂਟਰਲ ਯੂਨੀਵਰਸਿਟੀ, ਕੋਈ ਚੰਗਾ ਕਾਲਜ ਇੱਥੇ ਐਜੂਕੇਸ਼ਨ ਦੇ ਅਤੇ ਜਿਹੜੇ ਹੈਗੇ ਆ ਸਿਹਤ ਸਹੂਲਤਾਂ ਦੇ ਅਤੇ ਹੋਰ ਕੋਈ ਚੰਗੀ ਇੰਡਸਟਰੀ ਲੈ ਕੇ ਆਵਾਂਗੇ।
ਅਤੇ ਕੋਈ ਹੋਰ ਕੋਈ ਬਰਨਾਲੇ ਸ਼ਹਿਰ ਦੇ ਕੋਈ ਕੋਈ ਵੱਡੀ ਗਿਫਟ ਐਮ ਪੀ ਬਣਨ ਤੋਂ ਬਾਅਦ ਜੀ?
ਜੇ ਕੋਈ ਸੈਂਟਰਲ ਯੂਨੀਵਰਸਿਟੀ ਆ ਜੇ, ਸਭ ਤੋਂ ਵੱਡਾ ਗਿਫਟ ਮੰਨਦਾ ਵੀ ਸਾਡੇ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਪੜ੍ਹਨ ਜਾਂਦੇ ਉਹਨਾਂ ਨੂੰ ਇੱਥੇ ਚੰਗੀ ਸਹੂਲਤ ਮਿਲੇਗੀ। ਜਿਹੜੀਆਂ ਸਰਕਾਰੀ ਜਿਹੜੀ ਗੌਰਮੈਂਟ ਦੀ ਕੋਈ ਜਿਹੜੀ ਯੂਨੀਵਰਸਿਟੀ ਹੋ ਗਈ, ਉਹਦੇ 'ਚ ਫੀਸਾਂ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀ ਨਾਲੋਂ ਘੱਟ ਹੋਣਗੀਆਂ। ਹੁਣ ਸਾਡੇ ਬੱਚੇ ਪਟਿਆਲਾ, ਚੰਡੀਗੜ੍ਹ, ਲੁਧਿਆਣਾ ਜਾਂ ਜਲੰਧਰ ਪੜ੍ਹਨ ਜਾਂਦੇ ਆ, ਉਹਨਾਂ ਨੂੰ ਇੱਥੇ ਪੜ੍ਹਨ ਦਾ ਮੌਕਾ ਮਿਲੂਗਾ। ਜੇ ਚੰਗਾ ਹੋਸਪਿਟਲ ਆ ਗਿਆ ਇੱਥੇ, ਜਿਹੜੀਆਂ ਸਾਨੂੰ ਲੁਧਿਆਣੇ ਜਾਂ ਚੰਡੀਗੜ੍ਹ ਲਈ ਜਾਣਾ ਪੈਂਦਾ ਪਹਿਲਾਂ ਵੀ ਸਾਡੇ ਸਿਹਤ ਸਹੂਲਤਾਂ ਲਈ, ਉਹ ਇੱਥੇ ਮਿਲਣਗੀਆਂ। ਪਹਿਲਾਂ ਵੀ ਸਾਡੇ ਐਮ ਪੀ ਸਾਹਿਬ ਸਰਦਾਰ ਸ੍ਰੀ ਵਿਜੇਂਦਰ ਸਿੰਗਲਾ ਜੀ, ਉਹ ਵੀ ਕਾਂਗਰਸ ਦਾ ਹੀ ਦੇਣ ਆ ਜਿਹੜਾ ਉੱਥੇ ਹੋਸਪਿਟਲ ਲੈ ਕੇ ਆਪਣੀ ਉਦਮਾਂ ਸਦਕਾ, ਅਤੇ ਜਿਸ ਤਰ੍ਹਾਂ ਉੱਥੇ ਸੰਗਰੂਰ ਲੈ ਕੇ ਆਂਦਾ, ਉੱਥੇ ਅਸੀਂ ਢਿੱਲੋਂ ਸਾਹਿਬ ਵੈਸੇ ਆਪ ਵੀ ਚਾਹੁੰਦੇ ਨੇ, ਉਹਨਾਂ ਦੀ ਇੱਛਾ ਵੀ ਮੈਂ ਇੱਥੇ ਬਰਨਾਲਾ ਜ਼ਿਲ੍ਹੇ ਨੂੰ ਅਤੇ ਸੰਗਰੂਰ ਹਲਕੇ ਨੂੰ ਸਾਰੇ ਨੂੰ, ਜਿਹੜੀ ਕੰਸਟੀਚੁਐਂਸੀ ਹੈ ਪਾਰਲੀਮੈਂਟ ਦੀ, ਉਹਦੇ ਲਈ ਕੁਝ ਕਰਕੇ ਵਿਖਾਵਾਂ, ਮੈਂ ਆਪਣਾ ਨਾਂ ਕਮਾਵਾਂ।
ਅਕਾਲੀ ਦਲ ਦੇ ਦਿੱਗਜ ਮੰਨਣ ਵਾਲੇ ਰਜੀਵ ਲੂਬੀ ਲੂਬੀ ਆਪਣਾ ਡੇਅਰੀ ਵਾਲਾ, ਜੋ ਉਹਨਾਂ ਨੇ ਐਂਟਰੀ ਕੀਤੀ ਹੈ ਕਾਂਗਰਸ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਇਹੀ ਹਰ ਬੰਦਾ ਚਾਹੁੰਦਾ ਵੀ ਜਿਹੜਾ ਸਰਦਾਰ ਕੇਵਲ ਸਿੰਘ ਢਿੱਲੋਂ ਦਾ ਜਜ਼ਬੇ ਨੂੰ ਵੇਖ ਕੇ ਵੀ ਹਾਂ, ਇਹਦੇ 'ਚ ਆਦਮੀ 'ਚ ਕੋਈ ਸਮਰੱਥਾ ਹੈ। ਜਿਵੇਂ ਪਿਛਲੇ ਦਸ ਸਾਲਾਂ ਦੇ ਵਿੱਚ ਇੱਥੇ ਕੁਝ ਜ ਖਾਸ ਨਹੀਂ ਹੋਇਆ ਕੰਮ ਧੰਦਾ ਜਿਹੜਾ ਹੈਗਾ, ਕੋਈ ਤੁਹਾਨੂੰ ਪਤਾ ਹੀ, ਤੁਸੀਂ ਦੇਖ ਹੀ ਰਹੇ ਹੋ ਵੀ ਸੜਕਾਂ ਦਾ ਹੋਰ ਕੀ ਹਾਲ, ਨਾ ਕੋਈ ਵਿਸ਼ੇਸ਼ ਇੱਥੇ ਕੋਈ ਯੂਨਿਟ ਆਇਆ ਹੈ ਨਾ ਕਿਸੇ ਤਰ੍ਹਾਂ ਦਾ ਵੀ। ਅਤੇ ਹਰ ਇੱਕ ਆਦਮੀ ਨੂੰ ਲੱਗਦਾ ਵੀ ਇਹ ਵੀ ਮੌਕਾ ਦੇਈਏ ਢਿੱਲੋਂ ਸਾਹਿਬ ਨੂੰ ਵੀ ਵੀ ਕੁਛ ਕਰਵਾਉਣ ਦਾ ਇਹ ਇਹਨਾਂ ਦੀ ਤਾਕਤ ਹੈਗੀ, ਜਜ਼ਬਾ ਹੈਗਾ ਇਹਨਾਂ ਦੇ ਵਿੱਚ। ਉਹ ਉਹ ਚੀਜ਼ ਨੂੰ ਦੇਖ ਕੇ ਉਹ ਬੰਦੇ ਸਾਰੇ ਇੱਧਰ ਨੂੰ ਸ਼ਾਮਲ ਹੋ ਰਹੇ। ਹੋਰ ਵੀ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ 'ਤੇ ਆਹ ਹੋਰ ਪਾਰਟੀਆਂ ਛੱਡ ਕੇ ਜਿਹੜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜੋ ਵਿਕਾਸ ਦੇ ਮੁੱਦੇ ਤੋਂ ਲੈ ਕੇ ਜੋ ਵੀ ਦਿੱਗਜ, ਚਾਹੇ ਆਮ ਪਾਰਟੀ ਦੇ ਨੇ ਚਾਹੇ ਅਕਾਲੀ ਦਲ ਦੇ ਨੇ, ਤਾਂ ਉਹਨਾਂ ਨੇ ਤਾਂ ਹੀ ਇਸ ਲਈ ਕਾਂਗਰਸ ਜੁਆਇਨ ਕਰ ਰਹੇ ਨੇ ਜੀ?
ਹਾਂਜੀ, ਇਹੀ ਹੈ ਵੀ ਉਹ ਜਿਹੜੇ ਉਹਨਾਂ ਦਾ ਹਰ ਇੱਕ ਆਦਮੀ ਨੂੰ ਹੁੰਦਾ, ਜੋ ਬੰਦਾ ਤੁਰਦਾ ਫਿਰਦਾ ਉਹਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਤੋਂ ਜਾਣਕਾਰੀ ਹੁੰਦੀ ਹੈ, ਆਪਣੇ ਮੁਹੱਲੇ ਦੀ ਜਾਣਕਾਰੀ ਹੁੰਦੀ ਹੈ। ਹਰ ਬੰਦਾ ਚਾਹੁੰਦਾ ਵੀ ਜੋ ਬੰਦਾ ਅਗਵਾਈ ਕਰਦੇ ਨੇ, ਜਿਵੇਂ ਜਮੇਲ ਸਿੰਘ ਡਹਿਰੀ ਵਾਲਾ ਪਹਿਲਾਂ ਐਮ ਸੀ ਰਹੇ ਨੇ, ਜਿਹੜੇ ਲੂਬੀ ਜੀ ਉਹ ਵੀ ਵਧੀਆ ਇੱਥੇ ਸਾਡੇ ਬਰਨਾਲੇ ਸ਼ਹਿਰ ਦੀ ਮੰਨੀ ਪਰਮੰਨੀ ਸ਼ਖਸੀਅਤ ਨੇ, ਸੋਸ਼ਲ ਉਹ ਨੇ, ਉਹਨਾਂ ਨੂੰ ਪਤਾ ਇੱਥੋਂ ਦੀਆਂ ਸਮੱਸਿਆਵਾਂ ਦਾ। ਉਹ ਉਹਨਾਂ ਨੂੰ ਇੰਨਾ ਕੁ ਵੀ ਪਤਾ ਹੁੰਦਾ ਵੀ ਜਿਹੜਾ ਇਹ ਸਮੱਸਿਆਵਾਂ ਦਾ ਜਿਹੜਾ ਹੱਲ ਹੈ ਉਹ ਕਿਹੜਾ ਆਗੂ ਕਰਵਾ ਸਕਦਾ।
ਢਿੱਲੋਂ ਸਾਹਿਬ ਦੇ ਇਸ ਟਾਈਮ ਜੇ ਨਜ਼ਦੀਕੀ ਮੰਨੇ ਜਾਂਦੇ ਹੋ, ਢਿੱਲੋਂ ਸਾਹਿਬ ਤੁਸੀਂ ਮੰਨੇ ਜਾਂਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਅਕਾਲੀ ਦਲ ਦੇ ਹੋਰ ਕੋਈ ਦਿੱਗਜ ਲੀਡਰ ਵੀ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਵਿੱਚ ਐਂਟਰੀ ਕਰ ਸਕਦੇ ਨੇ?
ਹਾਂ, ਉਮੀਦ ਹੈ, ਉਮੀਦ ਰੱਖਦੇ ਹਾਂ ਵੀ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪਰਮਾਤਮਾ ਮਿਹਰ ਕਰੇ, ਚੰਗਾ ਹੀ ਹੋਵੇਗਾ।
ਬਰਨਾਲੇ ਸ਼ਹਿਰ ਦੇ ਜੋ ਬੱਸ ਸਟੈਂਡ ਦੇ ਵਸਨੀਕ ਨੇ, ਦੁਕਾਨਦਾਰ ਨੇ, ਜੋ ਢਿੱਲੋਂ ਸਾਹਿਬ ਨੂੰ ਦਿਲੋਂ ਪਿਆਰ ਕਰਦੇ ਨੇ, ਅੱਜ ਵੀ ਕਰਦੇ ਨੇ, ਪਰ ਇੱਕ ਜਿਵੇਂ ਆਪਾਂ ਪਰਿਵਾਰ ਦੇ ਵਿੱਚ ਰੋਸਾ ਹੋ ਜਾਂਦਾ, ਕੋਈ ਪਰਿਵਾਰ ਦਾ ਮੈਂਬਰ ਰੁੱਸ ਜਾਂਦਾ, ਉਸੇ ਤਰ੍ਹਾਂ ਉਹਨਾਂ ਦੇ ਇੱਕ ਮਨ ਦੇ ਇੱਕ ਰੋਸ ਆ ਛੋਟਾ ਜਿਹਾ ਕਿ ਢਿੱਲੋਂ ਸਾਹਿਬ ਕਹਿੰਦੇ ਵੀ ਬੱਸ ਸਟੈਂਡ ਇੱਥੋਂ ਜਾਊਗਾ, ਜੋ ਉਹ ਕਹਿੰਦੇ ਸੀ ਬੱਸ ਸਟੈਂਡ ਜਾਣ ਦੇ ਨਾਲ ਸਾਡੀ ਦੁ ਪ੍ਰੋਪਰਟੀ, ਸਾਡੀ ਦੁਕਾਨਦਾਰੀਆਂ ਸਭ ਫੇਲ ਹੋ ਜਾਣਗੀਆਂ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਨੈਚੁਰਲੀ ਜਦੋਂ ਕਿਸੇ ਧਿਰ ਵੱਲੋਂ ਲੋਕਾਂ ਲਈ ਦੇ ਮਨਾਂ 'ਚ ਭੁਲੇਖੇ ਪਾ ਦਿੱਤੇ ਜਾਣ ਵੀ ਇਸ ਤਰ੍ਹਾਂ ਦਾ ਕੋਈ ਕਿਸੇ ਜਿਵੇਂ ਸਰਦਾਰ ਮਤਲਬ ਢਿੱਲੋਂ ਸਾਹਿਬ ਦਾ ਨਾਂ ਲੈ ਕੇ ਵੀ ਕਹਿੰਦੇ ਉਹ ਬੱਸ ਸਟੈਂਡ ਲੈ ਕੇ ਜਾ ਰਿਹਾ, ਨੈਚੁਰਲੀ ਉਹਨਾਂ ਦਾ ਰੋਸ ਤਾਂ ਜਾਇਜ਼ ਹੈ। ਬਟ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮੈਂ ਢਿੱਲੋਂ ਸਾਹਿਬ ਬਣੀ ਆਪਣੇ ਬਣੀਓ, ਅਸੀਂ ਉਹਨਾਂ ਨੂੰ ਲੋਕਾਂ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਬੱਸ ਸਟੈਂਡ ਕਿਸੇ ਪਾਸੇ ਨਹੀਂ ਜਾਊਗਾ, ਬੱਸ ਸਟੈਂਡ ਇੱਥੇ ਰਹੂਗਾ। ਢਿੱਲੋਂ ਸਾਹਿਬ ਨੇ ਆਲਰੇਡੀ ਪਹਿਲਾਂ ਦੋ ਤਿੰਨ ਸਟੇਟਮੈਂਟਾਂ ਵੀ ਦੇ ਚੁੱਕੀਆਂ ਵੀ ਮੈਂ ਬੱਸ ਸਟੈਂਡ ਦੇ ਲੋਕਾਂ ਦੇ ਨਾਲ ਖੜ੍ਹਾ ਅਤੇ ਵੀ ਬੱਸ ਸਟੈਂਡ ਦੀ ਜਿਹੜੀ ਉਹ ਇਹ ਜਿਹੜੀ ਅਫਵਾਹ ਹੈ ਬਿਲਕੁਲ ਝੂਠੀ ਹੈ ਅਤੇ ਬੱਸ ਸਟੈਂਡ ਕਿਤੇ ਨਹੀਂ ਜਾਊਗਾ, ਨਾ ਹੀ ਸਾਡਾ ਉਹਨਾਂ ਦੀ ਕੋਈ ਮਨਸਾ ਵੀ ਅਸੀਂ ਕਿਸੇ ਨੂੰ ਮਤਲਬ ਦਾ ਇਸ ਤਰ੍ਹਾਂ ਦਾ ਉਜਾੜਾ ਕੀਤਾ ਜਾਵੇ।
ਅਤੇ ਤੁਸੀਂ ਢਿੱਲੋਂ ਸਾਹਿਬ ਦੀ ਜਿੱਤ ਪੱਕੀ ਮੰਨਦੇ ਹੋ ਜੀ?
ਆਉਣ ਵਾਲੇ ਤੁਸੀਂ ਪੰਜ ਚਾਰ ਦਿਨਾਂ 'ਚ ਦੇਖਿਓ ਵੀ ਜਿਹੜੀ ਢਿੱਲੋਂ ਸਾਹਿਬ ਦੀ ਜਿਹੜੀ ਮਹਿਮ ਆ ਉਹਨੂੰ ਪੂਰੀ ਮਤਲਬ ਉੱਪਰ ਤੱਕ ਲੈ ਕੇ ਚਲੀ ਜਾਏਗੀ।
ਢਿੱਲੋਂ ਸਾਹਿਬ, ਇੱਕ ਅਸੀਂ ਹੋਰ ਵੀ ਸੁਣਿਆ, ਦੇਖਿਆ ਵੀ ਆ, ਰਾਜਨੀਤੀ ਤੋਂ ਉੱਠ ਕੇ ਤੁਸੀਂ ਇੱਕ ਸੋਸ਼ਲ ਵਰਕ ਕੰਮ ਕਰਦੇ ਹੋ। ਸ਼ੀਰਾ ਢਿੱਲੋਂ ਵੀ ਸੋਸ਼ਲ ਵਰਕਰ ਬਾਈ, ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀਗੇ, ਤੁਸੀਂ ਉਹੀ ਮੁਹਿੰਮ ਨੂੰ ਜਾਰੀ ਰੱਖਿਆ। ਜਿਵੇਂ ਤੁਸੀਂ ਖੂਨਦਾਨ ਕੈਂਪ, ਕੋਈ ਵੀ ਗਰੀਬ ਤਬਕਾ ਜੇ ਤੁਹਾਡੇ ਕੋਲ ਕੰਮ ਆਉਂਦਾ, ਤੁਸੀਂ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰਦੇ ਹੋ ਜਾਂ ਕੋਈ ਹੈਲਪ ਕਰਦੇ ਹੋ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡਾ ਬਸ ਸ਼ੌਂਕ ਹੈ। ਪਹਿਲਾਂ ਮੇਰੇ ਜਿਹੜੇ ਬ੍ਰਦਰ ਸੀ ਢਿੱਲੋਂ, ਉਹਨਾਂ ਦਾ ਵੀ ਸ਼ੌਂਕ ਸੀ ਕੋਈ ਬੰਦਾ ਗਰੀਬ ਬੰਦਾ ਜਾਂ ਕੋਈ ਵੀ ਕੋਈ ਚੰਗੇ ਕੰਮ ਜਿਹੜੇ ਹੈਗੇ ਉਹਨੂੰ ਆਪਾਂ ਕਰੀਏ, ਸੋਸ਼ਲ ਕੰਮ ਕਰੀਏ, ਤਾਂ ਉਹਨਾਂ ਨੂੰ ਇਸ ਗੱਲ ਲਈ ਸਕੂਨ ਮਿਲਦਾ ਸੀ। ਮੈਂ ਉਹਨਾਂ ਦੇ ਜਿਹੜੀ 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 ਉਹਨਾਂ ਨੇ ਇੱਕ ਪਿਰਤ ਪਾਈ ਸੀ ਪਰਿਵਾਰ ਲਈ, ਉਹਨੂੰ ਜਾਰੀ ਰੱਖਣਾ ਮੇਰੀ ਵੀ ਇੱਛਾ ਸੀ ਵੀ ਉਹਨੂੰ ਉਵੇਂ ਜਾਰੀ ਰੱਖਿਆ ਜਾਵੇ ਅਤੇ ਰਾਜਨੀਤੀ ਨਾਲੋਂ ਮੈਂ ਜ਼ਿਆਦਾ ਜਿਹੜਾ ਪ੍ਰੈਫਰੈਂਸ ਆ ਉਹ ਸੋਸ਼ਲ ਵਰਕ ਨੂੰ ਦੇਣਾ ਚਾਹੁੰਦਾ।
ਅੱਜ ਵੀ ਬਾਈ ਸ਼ੀਰੇ ਨੂੰ ਬਰਨਾਲੇ ਦੇ ਲੋਕ ਦਿਲੋਂ ਯਾਦ ਕਰਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਲੋਕਾਂ 'ਚ ਪਿਆਰ ਸੀ, ਬਹੁਤ ਵਿਚਰਦੇ ਸੀ ਲੋਕਾਂ ਦੇ ਵਿੱਚ। ਕੋਈ ਵੀ ਉਹਨਾਂ ਕੋਲੇ ਨੇਰੇ ਸਵੇਰੇ ਜੋ ਵੀ ਕੰਮ ਲਈ ਆਉਂਦਾ ਸੀ, ਉਹਦੇ ਨਾਲ ਉੱਠ ਕੇ ਤੁਰਦੇ ਸੀਗੇ। ਜੋ ਤੁਹਾਨੂੰ ਜਿਹੜਾ ਲੋਕਾਂ ਨਾਲ ਜੁੜਿਆ ਹੋਇਆ ਆਗੂ ਹੋਊਗਾ, ਜੋ ਲੋਕਾਂ ਦੇ ਕਿਸੇ ਦੁੱਖ ਸੁੱਖ 'ਚ ਕੰਮ ਉਹਨੂੰ ਨੈਚੁਰਲੀ ਆ ਵੀ ਆਪਣੇ ਲਈ ਆਪਣੇ ਕੋਈ ਕੰਮ ਆਇਆ ਹੋਵੇ, ਆਪਾਂ ਵੀ ਤੁਹਾਨੂੰ ਜਾਣ ਤੋਂ ਬਾਅਦ ਯਾਦ ਕਰਾਂਗੇ।
ਸ਼ੀਰੇ ਬਾਈ ਤੋਂ ਬਾਅਦ ਲੋਕ ਹੁਣ ਸ਼ੀਰੇ ਬਾਈ ਦੀ ਥਾਂ 'ਤੇ ਤੁਹਾਨੂੰ ਦੇਖਣ ਲੱਗ ਗਏ, ਤੁਹਾਨੂੰ ਬਹੁਤ ਪਸੰਦ ਕਰਦੇ ਨੇ ਕਿ ਤੁਸੀਂ ਲੋਕਾਂ ਦੀ ਮਦਦ ਕਰਦੇ ਹੋ। ਇਹ ਰੈਗੂਲਰ ਤੁਸੀਂ ਜਾਰੀ ਰੱਖੋਗੇ ਜੀ?
ਬਿਲਕੁਲ ਜੀ, ਜੇ ਪਰਮਾਤਮਾ ਨੇ ਜਿੰਨੀ ਸਮਰੱਥਾ ਬਖਸ਼ੀ, ਆਦਮੀ ਤਾਂ ਦਾ ਤਾਂ ਨਾ ਹੀ ਹੁੰਦਾ ਵੀ ਉਹਨੇ ਆਹ ਕੰਮ ਕਰ ਰਿਹਾ, ਇਸ ਤਰ੍ਹਾਂ ਕਰ ਰਿਹਾ। ਜਿੰਨੀ ਵੀ ਪਰਮਾਤਮਾ ਨੇ ਸਮਰੱਥਾ ਬਖਸ਼ੀ, ਬਲ ਬਖਸ਼ਿਆ, ਉਨੀ ਲੋਕਾਂ ਦੀ ਸੇਵਾ ਕਰਦੇ ਰਵਾਂਗੇ।
ਅਤੇ ਹੁਣ ਤੁਸੀਂ ਢਿੱਲੋਂ ਸਾਹਿਬ ਦੇ ਲਈ, ਸਪੋਰਟਰਾਂ ਦੇ ਲਈ, ਵੋਟਰਾਂ ਦੇ ਲਈ, ਢਿੱਲੋਂ ਸਾਹਿਬ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਪੋਰਟਰਾਂ ਲਈ ਅਤੇ ਵੋਟਰਾਂ ਲਈ ਹੈ ਜੀ, ਉਹ ਢਿੱਲੋਂ ਸਾਹਿਬ ਦੀ ਮਦਦ ਕਰਨ, ਉਹਨਾਂ ਦੀ ਮੁਹਿੰਮ ਨੂੰ ਅੱਗੇ ਲੈ ਕੇ ਜਾਣ, ਉਹਨਾਂ ਨੂੰ ਵੋਟ ਦੇ ਕੇ ਅਸੀਂ ਐਮ ਪੀ ਬਣਾਈਏ, ਦਿੱਲੀ ਤੱਕ ਸਾਡੀ ਪਹੁੰਚ ਹੋਵੇ। ਅਤੇ ਬਾਕੀ ਢਿੱਲੋਂ ਸਾਹਿਬ ਤੋਂ ਵੀ ਮੈਂ ਉਮੀਦ ਰੱਖਦਾ ਵੀ ਜਦੋਂ ਉਹ ਜਿੱਤਣ ਤੋਂ ਬਾਅਦ ਵੀ ਉਹ ਬਰਨਾਲਾ ਹਲਕੇ ਲਈ, ਸੰਗਰੂਰ ਹਲਕੇ ਲਈ, ਸਾਰੇ ਸਾਡੇ ਹਲਕੇ ਲਈ ਅਤੇ ਜਿਹੜੇ ਵਿਕਾਸ ਆ ਜਿਹੜਾ ਜਾਂ ਇੱਥੋਂ ਦੇ ਕੋਈ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੋਈ ਯੂਨੀਵਰਸਿਟੀ ਜਾਂ ਮੈਡੀਕਲ ਕਾਲਜ, ਵੀ ਮੈਨੂੰ ਉਮੀਦ ਆ ਵੀ ਉਹ ਡੈਫੀਨੇਟਲੀ ਵੀ ਉਹ ਸਾਡੇ ਜਿਹੜਾ ਇਹ ਇਲਾਕੇ ਨੂੰ ਮਿਲੂਗਾ।
Thank you sir.
Bureau report, the News Punjab, Chandigarh.
eSchool. Awarded for India's Best I E L T S Business Partner twenty seventeen to eighteen for British Council, Platinum Plus Partner twenty seventeen to eighteen, Pearson P T E Academic, Platinum Certification twenty nineteen to twenty twenty, Cambridge University Press, Certified Partner twenty nineteen to twenty twenty. Courses available: I E L T S, P T E, C D I E L T S, C L P I P, Basic, Spoken.